ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ nidar punjabi media, ਤੁਹਾਡੇ ਨਾਲ ਆ ਗੁਰਪ੍ਰੀਤ ਸਿੰਘ ਚੱਠਾ। ਅੱਜ ਦੇ ਵਿਸ਼ੇਸ਼ ਪ੍ਰੋਗਰਾਮ ਦੇ ਵਿੱਚ ਚਰਚਾ ਕਰਾਂਗੇ ਬਹੁਤ ਹੀ ਵੱਡੀਆਂ ਤੇ ਅਹਿਮ ਖਬਰਾਂ ਨੂੰ ਲੈ ਕੇ, ਜਿਨ੍ਹਾਂ ਦੇ ਵਿੱਚ bathinda police ਦੇ ਵਿੱਚ ਇੱਕ ਮਹਿਲਾ Constable ਨੂੰ ਚਿੱਟੇ ਸਮੇਤ ਗ੍ਰਿਫਤਾਰ ਕੀਤਾ ਗਿਆ ਸੀ। ਉਸ ਪੂਰੇ ਮਾਮਲੇ 'ਚ ਹੈਰਾਨੀਜਨਕ ਖੁਲਾਸੇ ਸਾਹਮਣੇ ਆਏ ਨੇ, ਕਿੱਥੇ ਕਿੱਥੇ ਤੱਕ ਲਿੰਕ ਜੁੜੇ ਨੇ, ਇਹਦੇ ਉੱਤੇ ਚਰਚਾ ਕਰਾਂਗੇ ਤੇ ਨਾਲ ਹੀ ਗੱਲਬਾਤ ਕਰਾਂਗੇ ਲੁਧਿਆਣਾ ਵੈਸਟ ਦੀ ਜ਼ਿਮਨੀ ਚੋਣ ਨੂੰ ਲੈ ਕੇ। ਕਾਂਗਰਸ ਨੇ ਵੀ ਆਪਣਾ ਉਮੀਦਵਾਰ ਚੋਣ ਮੈਦਾਨ 'ਚ ਉਤਾਰ ਦਿੱਤਾ ਹੈ, ਕਿਸ ਤਰੀਕੇ ਦਾ ਮੁਕਾਬਲਾ ਨਜ਼ਰ ਆ ਰਿਹਾ, ਇਹਦੇ ਉੱਤੇ ਵੀ ਗੱਲਬਾਤ ਕਰਦੇ ਹਾਂ। ਪ੍ਰੋਗਰਾਮ 'ਚ ਵਿਚਾਰਾਂ ਦੀ ਸਾਂਝ ਪਾਉਣ ਲਈ ਹਾਜ਼ਰ ਨੇ ਉੱਘੇ ਸਿੱਖ ਬੁੱਧੀਜੀਵੀ ਤੇ ਸਿਆਸੀ ਮਾਹਿਰ ਸਰਦਾਰ preetam singh khanpur Bareng. Khanpur ਸਾਹਿਬ, ਪ੍ਰੋਗਰਾਮ 'ਚ ਸਵਾਗਤ ਹੈ ਜੀ, ਜੀ ਆਇਆਂ ਨੂੰ।
ਚੱਠਾ ਸਾਹਿਬ, ਬਹੁਤ ਧੰਨਵਾਦ। ਮੇਰੇ ਵੱਲੋਂ ਬਹੁਤ ਅਤੀ ਸਰੋਤਿਆਂ, ਅਤੀ ਸਤਿਕਾਰਯੋਗ ਸਰੋਤਿਆਂ ਨੂੰ ਪਿਆਰ ਭਰੀ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਨਪੁਰ ਸਾਹਿਬ, ਸਭ ਤੋਂ ਪਹਿਲਾਂ bathinda police ਦੀ ਗੱਲ ਕਰਾਂਗੇ, ਜਿਹੜੀ ਇਹ ਕਾਰਵਾਈ ਕੀਤੀ ਹੈ ਉਹਨਾਂ ਨੇ ਆਪਣੀ ਹੀ ਮਹਿਲਾ Constable ਦੇ ਉੱਤੇ, ਤਾਂ ਕਿਵੇਂ ਦੇਖਦੇ ਹੋ ਹੁਣ ਇਸ ਪੂਰੇ ਮਾਮਲੇ 'ਚ ਹੈਰਾਨੀਜਨਕ ਖੁਲਾਸੇ ਸਾਹਮਣੇ ਆਏ ਨੇ ਤੇ ਉਹਦੀਆਂ ਕੋਠੀਆਂ ਨੂੰ ਲੈ ਕੇ, ਲਗਜ਼ਰੀ ਲਾਈਫ ਨੂੰ ਲੈ ਕੇ ਤੇ ਚਿੱਟੇ ਦੇ ਕਾਰੋਬਾਰ ਨੂੰ ਲੈ ਕੇ ਵੀ ਬਹੁਤ ਭੇਦ ਖੁੱਲੇ ਨੇ।
ਚੱਠਾ ਸਾਹਿਬ, ਪੰਜਾਬ ਸਰਕਾਰ ਨੇ ਇੱਕ ਪ੍ਰੋਗਰਾਮ ਸ਼ੁਰੂ ਕੀਤਾ ਯੁੱਧ ਨਸ਼ਿਆਂ ਵਿਰੁੱਧ। ਉਹਦੇ ਤਹਿਤ ਇਹਨਾਂ ਨੇ ਬਹੁਤ ਹੀ ਨਸ਼ਾ ਤਸਕਰਾਂ ਨੂੰ ਫੜਿਆ ਤੇ ਉਹਨਾਂ ਦੀਆਂ ਪ੍ਰਾਪਰਟੀਆਂ ਨੂੰ ਜ਼ਬਤ ਕੀਤਾ ਤੇ ਬਹੁਤ ਥਾਂ ਦੇ ਉੱਤੇ ਬੁਲਡੋਜ਼ਰ ਚਲਾ ਕੇ ਉਹਨਾਂ ਨੂੰ ਢਾਇਆ ਗਿਆ।
ਜੀ
ਇਸੇ ਲੜੀ ਦੇ ਤਹਿਤ punjab police ਦੀ ਹੈੱਡ Constable amandeep kaur, ਜੋ ਕਿ ਇੰਸਟਾਗ੍ਰਾਮ ਕੁਈਨ ਨਾਲ ਜਾਣੀ ਜਾਂਦੀ, ਜਿਹਦੇ ਕਿ ਬਹੁਤ ਸਾਰੀਆਂ ਪੋਸਟਾਂ ਇੰਸਟਾਗ੍ਰਾਮ ਦੇ ਉੱਤੇ ਪਈਆਂ ਹੋਈਆਂ ਨੇ ਅਤੇ ਆਪਣੇ ਆਪ ਨੂੰ ਕੁਈਨ ਕਹਾਉਂਦੀ ਸੀ ਕਿਉਂਕਿ ਸੋਹਣੀ ਸ਼ਕਲ ਸੂਰਤ ਬਹੁਤ ਉਹਦੀ ਅੱਛੀ ਲੱਗਦੀ ਸੀ।
ਹੂੰ ਹੂੰ
ਤੇ ਉਹ ਉਹਦੇ ਕੋਲੋਂ ਉਹ ਜਿਹੜੀ ਕਿ ਪੁਲਿਸ ਸਸਪੈਂਡ ਚੱਲੀ ਆ ਰਹੀ, ਕਿਉਂਕਿ ਪਹਿਲਾਂ ਵੀ ਉਹਦੇ ਉੱਤੇ ਇੱਕ ਦੋ ਕੇਸ ਚੱਲ ਰਹੇ ਨੇ, ਉਹਨਾਂ ਕੇਸਾਂ ਦੇ ਵਿੱਚ ਸਸਪੈਂਡ ਚੱਲੀ ਆ ਰਹੀ ਹੈ।
ਹੂੰ
ਉਹ ਹੁਣ ਸਸਪੈਂਡ ਹੋਣ ਤੋਂ ਬਾਅਦ, ਕਿਉਂਕਿ ਪੁਲਿਸ ਦੇ ਵਿੱਚ ਇਹ ਗੱਲ ਆਮ ਹੈ, ਪੁਲਿਸ ਨੂੰ ਪਤਾ ਹੁੰਦਾ ਕਿਹੜਾ ਤਸਕਰ ਹੈ, ਕੌਣ ਕਿੱਥੋਂ ਲਿਆਉਂਦਾ, ਕੀ ਕਰਦਾ, ਉਹਨਾਂ ਦੇ ਉਹਨਾਂ ਦੇ ਨਾਲ ਜਾਣ ਪਛਾਣ ਹੁੰਦੀ ਹੈ ਕਿਉਂਕਿ ਉਹਨਾਂ ਦੇ ਨਾਲ ਵਾਹ ਪੈਂਦਾ।
ਹੂੰ
ਉਸੇ ਤਰ੍ਹਾਂ ਉਹਦਾ ਵਾਹ ਇੱਕ ਸਾ ਬਲਵਿੰਦਰ ਸਿੰਘ ਉਰਫ ਮੋਨੂ ਸੋਨੂ, ਉਹਦੇ ਨਾਲ ਵਾਹ ਪਿਆ, ਜਿਹੜਾ ਕਿ nasha taskar ਸੀ।
ਹੂੰ ਹੂੰ
ਇਹ ਸਸਪੈਂਡ ਹੋਈ ਹੋਈ ਸੀ, ਇਹਦੇ ਕੋਲ ਬੁਲਟ ਮੋਟਰਸਾਈਕਲ ਸੀ। ਬੁਲਟ ਮੋਟਰਸਾਈਕਲ ਦੇ ਉੱਤੇ ਇਹ ਪੁਲਿਸ ਦਾ ਸਟਿੱਕਰ ਲਾ ਕੇ ਆਮ ਘੁੰਮਦੀ ਸੀ, ਕਿਸੇ ਨੂੰ ਸ਼ੱਕ ਨਹੀਂ ਸੀ ਪੈਂਦਾ ਕਿ ਇਹ ਪੁਲਿਸ ਦੀ ਔਨ ਡਿਊਟੀ ਹੈ, ਇਹ ਸਸਪੈਂਡ ਹੋਈ। ਪੁਲਿਸ ਨੇ ਇਹਦੇ ਕੋਲੋਂ ਸਤਾਰਾਂ ਪੁਆਇੰਟ ਸਤਾਰਾਂ ਗ੍ਰਾਮ ਚਿੱਟਾ bathinda police ਨੇ ਤੇ ਫੜਨ ਤੋਂ ਬਾਅਦ ਇਹਦੀ ਜਦੋਂ ਪੁੱਛਗਿੱਛ ਕੀਤੀ ਹੈ ਤਾਂ ਇਹ ਮੰਨਿਆ ਹੈ ਕਿ ਮੈਂ ਜਿੰਨਾ ਨਸ਼ਾ ਲਿਆਉਂਦੀ ਆ, ਮੈਂ ਬਲਵਿੰਦਰ ਉਰਫ ਸੋਨੂ ਨਾਮ ਦਾ ਇੱਕ ਬੰਦਾ ਮਾਨਸਾ ਦਾ, ਉਹਨੂੰ ਦਿੰਦੀ ਹਾਂ ਤੇ ਉਹ ਅੱਗੇ ਸਪਲਾਈ ਕਰਦਾ।
ਤੇ ਜਦੋਂ ਉਹਦੇ ਤੱਕ ਕੋਸ਼ਿਸ਼ ਕੀਤੀ ਉਹ ਫੜਿਆ ਨਹੀਂ ਗਿਆ, ਲੇਕਿਨ ਇਹਨੂੰ ਦੋ ਦਿਨ ਦਾ ਪੁਲਿਸ ਰਿਮਾਂਡ ਦੇ ਉੱਤੇ ਇਹਨੂੰ ਅਦਾਲਤ ਪੇਸ਼ ਕੀਤਾ ਗਿਆ ਤੇ ਉਹ ਬੰਦਾ ਵੀ ਜਿਹੜਾ ਸੀਗਾ ਸੋਨੂੰ, ਉਹ ਵੀ ਉੱਥੇ ਪਹੁੰਚਿਆ, ਕਿਉਂਕਿ ਇਹਨਾਂ ਦਾ ਜਿਹੜਾ ਬਲਵਿੰਦਰ ਸਿੰਘ ਸੋਨੂੰ ਹੈ, ਇਹਦਾ ਘਰ ਦੇ ਵਿੱਚ ਝਗੜਾ ਚੱਲ ਰਿਹਾ।
ਹੂੰ
ਇਹਦੀਆਂ ਦੋ ਲੜਕੀਆਂ ਨੇ, ਇੱਕ ਘਰ ਵਾਲੀ ਗੁਰਮੀਤ ਕੌਰ ਹੈ, ਉਹ ਇਸ ਤੋਂ ਬਹੁਤ ਦੁਖੀ ਸੀ ਕਿ ਮੇਰੇ ਘਰ ਵਾਲਾ ਮੈਨੂੰ ਕੁੱਟਦਾ ਮਾਰਦਾ ਤੇ ਮੈਨੂੰ ਬਹੁਤ ਤੰਗ ਕਰਦਾ, ਤੇ ਉਸ ਗੁਰਮੀਤ ਕੌਰ ਨੂੰ ਇਹਨੇ ਘਰੋਂ ਕੱਢਤਾ ਸੀ ਬਲਵਿੰਦਰ, ਤੇ ਜਿਹੜੀ ਕੋਠੀ ਸੀ ਉਹ ਕੋਠੀ ਵੀ ਵੇਚ ਦਿੱਤੀ, ਦੋਏ ਧੀਆਂ ਤੇ ਮਾਂ ਘਰੋਂ ਬੇਘਰ ਹੋ ਗਏ। ਉਹਨੇ ਸ਼ਿਕਾਇਤ ਕੀਤੀ ਸੀ ਕਿ ਮੇਰੇ ਜਿਹੜਾ ਘਰ ਵਾਲਾ ਹੈ ਉਸ ਦਾ ਇੱਕ amandeep kaur ਹੈ ਜਿਹੜੀ ਪੁਲਿਸ ਦੇ ਵਿੱਚ ਹੈ, ਉਹਦੇ ਨਾਲ ਇਹਦੇ ਨਜਾਇਜ਼ ਸੰਬੰਧ ਨੇ ਤੇ ਉਹਨਾਂ ਦੇ ਨਾਲ ਮਿਲ ਕੇ ਇਹ ਚਿੱਟੇ ਦਾ ਜਿਹੜਾ ਹੈ ਵਪਾਰ ਕਰਦੇ। ਜਦੋਂ ਇਸ ਨੂੰ ਫੜਿਆ ਗਿਆ, ਸਤਾਰਾਂ ਪੁਆਇੰਟ ਸਤਾਰਾਂ ਗ੍ਰਾਮ ਇਹਦੇ ਕੋਲ ਚਿੱਟਾ ਫੜਿਆ ਗਿਆ, ਉਹ ਸਪੋਰਟ ਦੇ ਵਿੱਚ ਆਇਆ। ਇਹ ਡਰਾਮੇ ਕਰਨ ਜਾਂਦਾ, ਇੰਸਟਾਗ੍ਰਾਮ ਤੇ ਬੰਦਾ ਕੰਮ ਕਰਦਾ ਹੈ, ਮੀਡੀਆ ਤੇ ਕਰਦਾ, ਉਹ ਇੱਕ ਤਰ੍ਹਾਂ ਦਾ ਕਲਾਕਾਰ ਹੀ। ਇਹਨੇ ਉੱਥੇ ਕੋਰਟ ਦੇ ਵਿੱਚ ਹੀ ਜਿਹੜੀ ਸ਼ਿਕਾਇਤ ਕਰਤਾ ਗੁਰਮੀਤ ਸੀ, ਉਹਦੇ ਮੂੰਹ ਦੇ ਉੱਤੇ ਥੱਪੜ ਜੜ ਦਿੱਤਾ। ਜਦੋਂ ਥੱਪੜ ਜੜਦਾ ਰੌਲਾ ਪਿਆ, ਉੱਥੋਂ ਲਖਵਿੰਦਰ ਸਿੰਘ ਜਿਹੜਾ ਬਲਵਿੰਦਰ ਸਿੰਘ ਉਹ ਭੱਜ ਗਿਆ ਪੁਲਿਸ ਦੇ ਹੱਥੋਂ ਤੇ ਇਹ ਫੜੀ। ਇਸ ਤੋਂ ਪਹਿਲਾਂ ਵੀ ਇਹਦਾ ਇੱਕ ਕੇਸ ਚੱਲਦਾ ਸੀ ਪੁਲਿਸ ਦੇ ਵਿੱਚ, ਐਸ ਐਸ ਪੀ ਦਫ਼ਤਰ ਦੇ ਵਿੱਚ ਇਹਨੂੰ ਬੁਲਾਇਆ ਹੋਇਆ ਸੀ। ਇਹ ਕਹਿੰਦੇ ਐਸ ਐਸ ਪੀ ਦਫ਼ਤਰ ਦੇ ਵਿੱਚ ਇਹਨੇ ਆਪਣੀ ਜੇਬ ਦੀ ਫਰਨੈਲ ਦੀਆਂ ਗੋਲੀਆਂ ਲੈ ਗਈ ਸੀ,
ਹੂੰ
ਉਹ ਫਰਨੈਲ ਦੀਆਂ ਗੋਲੀਆਂ ਇਹਨੇ ਖਾ ਲਈਆਂ ਸੀ ਤੇ ਬੇਹੋਸ਼ ਹੋ ਗਈ ਸੀ, ਪੁਲਿਸ ਨੇ ਉੱਥੇ ਸਾਂਭਿਆ ਸੀਗਾ। ਇਹ ਬਹੁਤ ਇੱਕ ਚਤਰ, ਤੇਜ਼ ਦਿਮਾਗ ਤੇ ਇਹਦਾ ਇੰਸਟਾਗ੍ਰਾਮ ਕੁਈਨ ਹੈ ਜਿਹੜੀ, ਉਸ ਤਰ੍ਹਾਂ ਸਮਝਦਾ ਸੀ। ਇਸ ਲਈ ਮੈਂ ਸਮਝਦਾ ਪੁਲਿਸ ਨੂੰ ਇਹਦੇ ਹੱਥ ਆਉਣ ਦੇ ਨਾਲ ਹੋਰ ਵੀ ਬਹੁਤ ਕੁਝ ਲੱਗਿਆ। ਪਰ ਅਫਸੋਸ ਦੀ ਗੱਲ
ਖਾਨਪੁਰ ਸਾਹਿਬ, ਦੀ ਕੋਠੀ ਦਾ ਜ਼ਿਕਰ ਆਇਆ, ਲਗਜ਼ਰੀ ਕਾਰਾਂ ਜਿਵੇਂ ਥਾਰ ਦੀ ਗੱਲ ਕੀਤੀ ਜਾਂਦੀ ਹੈ ਤੇ ਕੋਠੀ ਵੀ ਦੋ ਕਰੋੜ ਦੀ ਦੱਸੀ ਜਾ ਰਹੀ ਹੈ, ਕਿ ਇੱਕ Constable ਦੀ ਇੰਨੀ ਕੁ ਤਨਖਾਹ ਤਾਂ ਨਹੀਂ ਹੁੰਦੀ ਕਿ ਉਹ ਇੰਨੀ ਜਲਦੀ ਦੋ ਦੋ ਕਰੋੜ ਦੀਆਂ ਕੋਠੀਆਂ ਲੈ ਲਵੇ?
ਚੱਠਾ ਸਾਹਿਬ, ਤੁਸੀਂ ਗੱਲ ਬੜੀ ਵਧੀਆ ਗੱਲ ਕੀਤੀ ਹੈ ਕਿ ਪੁਲਿਸ ਦੀ ਇੰਨੀ ਤਨਖਾਹ ਨਹੀਂ ਹੁੰਦੀ, ਲੇਕਿਨ ਉਹਦਾ ਜਿਹੜਾ ਜੀਵਨ ਹੈ ਇੱਕ ਬਹੁਤ ਹੀ ਮਾਡਰਨ ਜਾਂ ਅੱਛਾ ਹੁੰਦਾ, ਜਿੱਦਾਂ ਕੋਈ ਤਕੜੇ ਲੈਂਡ ਲਾਰਡ ਦਾ ਹੋਵੇ ਜਾਂ ਕਿਸੇ ਮੰਤਰੀ ਦਾ ਹੋਵੇ। ਤੁਸੀਂ ਕਿਸੇ ਵੀ ਥਾਣੇ ਦੇ ਵਿੱਚ ਹੌਲਦਾਰ ਸਿਪਾਹੀ ਨੂੰ ਦੇਖ ਲਓ, ਜਿਹਦੀ ਤਨਖਾਹ ਆਪਣੇ ਪੰਜਾਹ ਸੱਠ ਹਜ਼ਾਰ ਹੋਊਗੀ, ਸੱਤਰ ਹੋਊਗੀ, ਅੱਸੀ ਹੋਊਗੀ, ਲੇਕਿਨ ਉਹਦੇ ਕੋਲ ਜਿਹੜੀ ਗੱਡੀ ਹੋਊਗੀ ਉਹ ਕੋਈ ਪੰਦਰਾਂ ਵੀਹ ਤੀਹ ਲੱਖ ਤੋਂ ਘੱਟ ਨਹੀਂ ਹੋਊਗੀ। ਵਧੀਆ ਤੋਂ ਵਧੀਆ ਗੱਡੀ ਹੋਊਗੀ, ਮਹਿੰਗੇ ਤੋਂ ਮਹਿੰਗਾ ਮੋਬਾਈਲ ਹੋਊਗਾ, ਘਰ ਦੀ ਕੋਠੀ ਹੈ ਜੀ ਉਹਦੀ ਵੀ ਟੌਰ ਬਹੁਤ ਪੂਰੀ ਹੋਊਗੀ। ਉਹਦਾ ਜਿਹੜਾ ਜੀਵਨ ਹੈ, ਰਹਿਣਾ ਸਹਿਣਾ, ਉਹ ਇੱਕ ਉੱਚੇ ਅਫਸਰਾਂ ਵਾਲਾ ਹੈ। ਇਹਦਾ ਕਾਰਨ ਕੀ ਹੈ, ਕਿਉਂ ਹੁੰਦਾ? ਕਿਉਂਕਿ ਅੱਜ ਕੱਲ੍ਹ ਸਾਡੇ ਹਿੰਦੁਸਤਾਨ 'ਚ, ਪੰਜਾਬ ਦੋ ਨੰਬਰ ਦੇ ਧੰਦੇ ਬਹੁਤ ਚੱਲਦੇ, ਖਾਸ ਕਰਕੇ ਨਸ਼ੇ ਦਾ ਹੋ ਗਿਆ, ਮਾਈਨਿੰਗ ਦਾ ਹੋ ਗਿਆ, ਹੋਰ ਤਰ੍ਹਾਂ ਦੇ ਧੰਦੇ ਹੋ ਗਏ, ਕਬਜ਼ਿਆਂ ਦੇ ਹੋ ਗਏ।
ਹੂੰ
ਉਹਦੇ ਵਿੱਚ ਪੁਲਿਸ ਸਿੱਧੀ ਇਨਵੋਲਵੇਸ਼ਨ ਹੁੰਦੀ ਹੈ, ਉਹਦੇ ਨਾਲ ਇਹ ਆ ਕੇ ਉਸ ਬੰਦੇ ਦੀ ਸਪੋਰਟ ਕਰਦੇ ਨੇ ਜਿਹੜਾ ਇਹਨਾਂ ਨੂੰ ਚੰਗਾ ਮਾਲ ਦਾ, ਉਹਦੇ ਨਾਲ ਇਹਨਾਂ ਦਾ ਜੀਵਨ ਸਤਰ ਹੈ ਜਿਹੜਾ ਉੱਚਾ ਹੋ ਜਾਂਦਾ। ਮੈਂ ਇਕੱਲੀ ਇਹਦੀ ਅਮਨਦੀਪ, ਤੁਸੀਂ ਕਿਤੇ ਵੀ ਚੈੱਕ ਕਰ ਲਓ, ਕਿਸੇ ਪੁਲਿਸ ਸੌਆਂ ਦੇ ਵਿੱਚੋਂ ਦਸ ਪਰਸੈਂਟ।
ਬਹੁਤ ਚੰਗੇ ਇਮਾਨਦਾਰ ਹੋਣਗੇ ਜਿਹੜੇ ਕਿ ਆਪਣੀ ਦਸ ਨੌ ਦੀ ਕਿਰਤ ਦੇ ਉੱਤੇ ਗੁਜ਼ਾਰਾ, ਅੱਸੀ ਨੱਬੇ ਪਰਸੈਂਟ ਤਾਂ ਉਹ ਹੋਣਗੇ ਜਿਹੜੇ ਕਹਿਣਗੇ ਚੱਲਦੀ ਦਰਿਆ ਦੇ ਵਿੱਚ ਗੋਤਾ ਮਾਰ ਲਓ, ਹੀਰੇ ਮੋਤੀ ਕੱਢ ਲਓ, ਮੁੜ ਕੇ ਪਤਾ ਨਹੀਂ ਸਮਾਂ ਮਿਲਣਾ ਨਹੀਂ ਮਿਲਣਾ। ਇਸ ਲਈ ਜਿਹੜੀ ਮੁਹਿੰਮ ਚੱਲੀ ਹੈ ਯੁੱਧ ਨਸ਼ਿਆਂ ਵਿਰੁੱਧ, ਇਹ ਅੱਛੀ ਗੱਲ ਹੈ। ਪਰ ਇੱਕ ਮੈਂ ਗੱਲ ਕਹਿਣਾ ਕਿ ਜਿਹੜੇ ਖਾਣ ਵਾਲੇ ਪਰਚੂਨ ਨੇ ਇਹਨਾਂ ਨੂੰ ਨਾ ਹੱਥ ਪਾਓ, ਇਹਨਾਂ ਨੂੰ ਤਾਂ ਸਮਝ ਛਡਾਉਣ ਦੀ ਕੋਸ਼ਿਸ਼ ਕਰੋ ਵੀ ਨਸ਼ਾ ਤੁਸੀਂ ਛੱਡੋ ਭਾਈ ਸੈਂਟਰ, ਉਹਨਾਂ ਮਗਰਮੱਛਾਂ ਨੂੰ ਫੜੋ ਜਿਹੜੇ ਕਿ ਵੱਡੀ ਵੱਡੀਆਂ ਸਪਲਾਈਆਂ ਕਰਦੇ ਨੇ।
ਹੂੰ
ਨਸ਼ਾ ਆਉਂਦਾ ਕਿੱਥੋਂ ਹੈ? ਉਹ ਕਹਿੰਦੇ ਚੋਰ ਨੂੰ ਨਾ ਮਾਰੋ, ਚੋਰ ਦੀ ਮਾਂ ਨੂੰ ਮਾਰੋ ਤਾਂ ਕਿ ਹੋਰ ਨਾ ਕੋਈ ਜੰਮ। ਜਦੋਂ ਨਸ਼ਾ ਆਉਣਾ ਹੀ ਬੰਦ ਹੋ ਜਾਊਗਾ ਤਾਂ ਇਹ ਖਾਣਗੇ ਕਿੱਥੋਂ?
ਹੂੰ
ਇਸ ਲਈ ਇਹ ਕੰਮ ਹੈ ਬਹੁਤ ਪੰਜਾਬ ਸਰਕਾਰ ਦਾ ਸ਼ਲਾਘਾਯੋਗ ਹੈ। ਪਰ ਜਿੱਥੇ ਨਸ਼ਿਆਂ ਦਾ ਕੰਮ ਹੈ ਉੱਥੇ ਆਪਣੇ ਮਹਿਕਮਿਆਂ 'ਚ ਵੀ ਝਾਤ ਮਾਰ, ਚਾਹੇ ਉਹ ਮਹਿਕਮਾ ਮਾਲ ਮਹਿਕਮਾ, ਚਾਹੇ ਐਕਸਾਈਜ਼ ਮਹਿਕਮਾ, ਚਾਹੇ ਪੁਲਿਸ ਮਹਿਕਮਾ, ਚਾਹੇ ਹਰ ਮਹਿਕਮੇ ਵਿੱਚ ਦੇਖਣ, ਉੱਥੇ ਵੀ ਕਾਲੀਆਂ ਭੇਡਾਂ ਬੈਠੀਆਂ ਨੇ ਜਿਹੜੀਆਂ ਕਿ ਉਹਨਾਂ ਨਾਲ ਰਲ ਕੇ ਆਪਣੇ ਹੱਥ ਰੰਗ ਰਹੀਆਂ ਨੇ।
ਹੂੰ
ਉਸ ਲਈ ਇਸ ਦੇ ਫੜਨ ਦੇ ਨਾਲ ਹੋਰ ਵੀ ਬਹੁਤ ਖੁਲਾਸਾ। ਮਾਨਸਾ ਦੇ ਡੀਐਸਪੀ ਸਾਹਿਬ
ਖਾਲਸਾ ਸਾਹਿਬ, ਇੱਥੇ ਸਵਾਲ ਇਹ ਵੀ ਇਹ ਵੀ ਸਵਾਲ ਉੱਠਦਾ ਕਿ ਜਦੋਂ ਮਾਨ ਸਰਕਾਰ ਨੇ ਐਕਸ਼ਨ ਲੈਣੇ ਸ਼ੁਰੂ ਕੀਤੇ ਤਾਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਪੁਲਿਸ ਨੇ ਜਾ ਕੇ ਨਸ਼ਾ ਤਸਕਰਾਂ ਦੇ ਘਰ ਢਾਉਣੇ ਸ਼ੁਰੂ ਕਰ ਦਿੱਤੇ, ਤਾਂ ਇਹ ਕਾਰਵਾਈ ਮਾਨ ਸਰਕਾਰ ਦੇ ਬਣਨ ਤੋਂ ਤਿੰਨ ਸਾਲ ਬਾਅਦ ਹੋਈ ਹੈ ਇੱਕੋ ਲਖਤ, ਤਾਂ ਤੁਸੀਂ ਕਿਵੇਂ ਦੇਖਦੇ ਹੋ? ਇਹਦਾ ਮਤਲਬ ਪੁਲਿਸ ਅਫਸਰਾਂ ਨੂੰ ਪਤਾ ਸੀਗਾ ਵੀ ਕਿਹੜੇ ਕਿਹੜੇ ਲੋਕ ਨਸ਼ਾ ਵੇਚਦੇ ਰਹੇ ਨੇ ਤੇ ਕਿਹੜੇ ਲੋਕਾਂ ਨੇ ਡਰੱਗ ਮਨੀ ਨਾਲ ਘਰ ਬਣਾਏ ਨੇ, ਤਾਂ ਉਹਨੇ ਇਮੀਡੀਏਟਲੀ ਜਾ ਕੇ ਤੋੜਨੇ ਸ਼ੁਰੂ ਕਰਤੇ, ਤਾਂ ਫਿਰ ਇਹ ਤਿੰਨ ਸਾਲ ਪਹਿਲਾਂ ਕਿਉਂ ਨਹੀਂ ਸੀ ਪਤਾ ਅਫਸਰਾਂ ਨੂੰ?
ਚੱਠਾ ਸਾਹਿਬ, ਤੁਸੀਂ ਕਦੇ ਥਾਣੇ 'ਚ ਜਾਇਓ, ਹਰ ਥਾਣੇ ਦੇ ਜਿੱਥੇ ਮੁਨਸ਼ੀ ਬਹਿੰਦਾ ਕਿ ਮੁਨਸ਼ੀ ਨੂੰ ਥਾਣੇ ਦੀ ਮਾਂ ਕਹਿੰਦੇ, ਉਹਦੇ ਹਰ ਪਿੱਛੇ ਇੱਕ ਡੈਸਕ ਹੋਊਗਾ, ਉੱਥੇ ਇਕੱਲੇ ਇਕੱਲੇ ਪਿੰਡ ਦਾ ਰਜਿਸਟਰ ਲੱਗਿਆ ਹੋਊਗਾ। ਇਕੱਲੇ ਇਕੱਲੇ ਪਿੰਡ ਦੇ ਰਜਿਸਟਰ ਦੇ ਵਿੱਚ ਉਹਦੇ ਵਿੱਚ ਹਰ ਬੰਦੇ ਦੀ ਹਿਸਟਰੀ ਸ਼ੀਟ ਲਿਖੀ ਜਾਂਦੀ ਹੈ, ਖਾਸ ਕਰਕੇ ਪੋਲੀਟੀਕਲ ਬੰਦਿਆਂ ਦੀ, ਸਮਗਲਰਾਂ ਦੀ, ਚੋਰਾਂ ਦੀ, ਗੈਂਗਸਟਰਾਂ ਦੀ, ਉਹ ਉਹਨਾਂ ਕੋਲ ਲਿਖੀ।
ਜੀ
ਇਹਨਾਂ ਨੂੰ ਹਰ ਚੀਜ਼ ਦਾ ਪਤਾ ਹੁੰਦਾ ਕਿ ਚੰਗਾ ਸਿਆਸੀ ਬੰਦਾ ਕਿਹੜਾ ਹੈ, ਕਿਹੜਾ ਕਰਪਸ਼ਨ ਕਰਨ ਵਾਲਾ ਹੈ, ਕਿਹੜਾ ਬੇਈਮਾਨ ਹੈ, ਕਿਹੜਾ ਲੋਕਾਂ ਦੀ ਕੋਠੀਆਂ ਦੱਬਣ ਵਾਲਾ ਹੈ, ਕਿਹੜਾ ਮਾਫੀਆ ਕੰਮ ਕਰਦਾ ਹੈ, ਕਿਹੜਾ ਮੈਨੀ, ਸਭ ਪਤਾ। ਇਸੇ ਤਰ੍ਹਾਂ ਚੋਰਾਂ ਦੇ ਗਰੋਹ ਦਾ ਪਤਾ ਹੁੰਦਾ ਕਿ ਕਿਹੜੇ ਚੋਰ ਨੇ। ਅਸਲੀ ਜੇ ਗੱਲ ਪੁੱਛੋ, ਕਈ ਜਗ੍ਹਾ ਦਾ ਜਿਹੜੇ ਚੋਰਾਂ ਦੇ ਗਰੋਹ ਐਡੇ ਵੱਡੇ ਨੇ, ਉਹ ਜਦੋਂ ਕੋਈ ਐਸ ਐਚ ਓ ਨਵਾਂ ਬਦਲ ਕੇ ਜਾਂਦਾ ਹੈ, ਸਭ ਤੋਂ ਪਹਿਲਾਂ ਉਸ ਨੂੰ ਮਿਲਦੇ ਵੀ ਦੱਸ ਤੈਨੂੰ ਮਹੀਨਾ ਕਿੰਨਾ ਚਾਹੀਦਾ, ਉਹਨੂੰ ਓਨਾ ਮਹੀਨਾ ਸੈੱਟ ਕਰ ਵੀ ਤੈਂ ਸਾਡੇ ਇਲਾਕੇ 'ਚ ਨਹੀਂ ਕਰਨਾ। ਉਹਨੇ ਫਿਰ ਆਪਣੇ ਜਿਹੜੇ ਗੁਰਦੇ ਨੇ ਉਹਨੂੰ ਕਹਿ ਜਾਣਾ ਗੁਰਗਿਆਂ ਨੂੰ ਵੀ ਲੈ ਮੌਜਾਂ ਕਰੋ, ਇੰਨਾ ਆਪਾਂ ਪਹੁੰਚਾਉਣਾ ਹੀ ਪਹੁੰਚਾਉਣਾ। ਇਸ ਲਈ ਆਪਾਂ ਪਹਿਲਾਂ ਵੀ ਪ੍ਰੋਗਰਾਮ ਦੇ ਵਿੱਚ ਕਰਿਆ, ਜੇ ਇਸ ਦਾ ਤੁਸੀਂ ਜਿਹੜਾ ਹੈ ਨੈਟਵਰਕ ਤੋੜਨਾ, ਜਿਹੜੇ ਪੁਰਾਣੇ ਪੁਲਿਸ ਮੁਲਾਜ਼ਮ ਚੌਂਕੀਆਂ 'ਚ, ਥਾਣਿਆਂ 'ਚ ਜਾਂ ਕਿਸੇ ਵੀ ਦਫ਼ਤਰ 'ਚ ਬੈਠੇ ਨੇ, ਸਾਲ ਦੋ ਸਾਲ ਤੋਂ ਬਾਅਦ ਉਹਨੂੰ ਬਦਲ ਕੇ ਉਹਨਾਂ ਨੂੰ ਬਾਹਰਲੇ ਥਾਣਿਆਂ, ਦੂਰ ਦੇ ਥਾਣੇ, ਅਬ ਜ਼ਿਲ੍ਹੇ ਤੋਂ ਬਾਹਰ ਕਰੋ।
ਜੀ
ਕਈ ਵਾਰ ਆਪਾਂ ਕਹਿੰਦੇ ਆ ਕਿ ਆਹ ਆਹ ਥਾਣਾ ਮੁੱਲਾਂਪੁਰ ਥਾਣਾ, ਮੁੱਲਾਂਪੁਰ ਤੋਂ ਵੜ ਕੇ ਰੁੜਕੀ ਲਾ ਦਿਓ, ਉਹਨੂੰ ਸਰਹੰਦ ਲਾ ਦਿਓ, ਫਰਕ ਕੀ ਪਿਆ?
ਬਾਹਰ ਜ਼ਿਲ੍ਹੇ ਤੋਂ ਬਾਹਰ ਕੱਢੋ ਉਹਨੂੰ, ਜਿਹੜਾ ਅੰਮ੍ਰਿਤਸਰ ਵਾਲਾ ਉਹਨੂੰ ਪਟਿਆਲੇ ਲਾਓ, ਪਟਿਆਲੇ ਵਾਲੇ ਨੂੰ ਫਿਰੋਜ਼ਪੁਰ ਲਾਓ, ਫਿਰੋਜ਼ਪੁਰ ਵਾਲੇ ਨੂੰ ਤਰਨ ਤਾਰਨ ਲਾਓ, ਇਸ ਤਰ੍ਹਾਂ ਉਹ ਤਾਂ ਨੈਟਵਰਕ। ਪਰ ਇਹ ਟੁੱਟਦਾ ਨਹੀਂ, ਕਿਉਂਕਿ ਕਿਉਂਕਿ ਸਿਆਸੀ ਲੋਕਾਂ ਦੇ ਵੀ ਇਹਨਾਂ ਨਾਲ ਸੰਬੰਧ ਹੁੰਦੇ ਨੇ।
ਲੋਕਾਂ ਦੇ ਲਈ ਪਟੋਲੇ।
ਸਿਆਸੀ ਲੋਕਾਂ ਦੀ ਜਿਹੜੀ ਦਾਲ ਪਾਣੀ ਕਿੱਥੋਂ ਚੱਲਦਾ। ਮੈਨੂੰ ਇੱਕ ਵਾਕਾ ਯਾਦ ਆਇਆ, ਕਿਸੇ ਦੀ ਚੋਰੀ ਹੋ ਗਈ, ਚੋਰੀ ਹੋ ਕੇ ਥਾਣੇਦਾਰ ਕਹਿੰਦਾ ਵੀ ਤੇਰੇ ਤੋਂ ਦਸ ਹਜ਼ਾਰ ਰੁਪਈਆ ਲਊਂ। ਉਹ ਕਹਿੰਦਾ ਮੈਂ ਜਾ ਕੇ ਐਮ ਐਲ ਏ ਤੋਂ ਮਿਲਦਾ, ਉਹ ਤੋਂ ਕਹਾ ਦਿੰਦਾ। ਉਹਨੇ ਜਾ ਕੇ ਐਮ ਐਲ ਏ ਤੋਂ ਫੋਨ ਕਰਾਇਆ, ਕਹਿੰਦਾ ਮਹਾਰਾਜ ਐਮ ਐਲ ਏ ਕਿਹਾ ਵੀ ਦੇਖ ਆਹ ਬੰਦਾ ਆਪਣਾ, ਇਹਦਾ ਖਿਆਲ ਰੱਖੀ। ਉਹ ਕਹਿੰਦਾ ਜਾ ਤੂੰ ਥਾਣੇਦਾਰ। ਜਦੋਂ ਥਾਣੇਦਾਰ ਕੋਲ ਗਿਆ, ਕਹਿੰਦਾ ਹਾਂ ਜੀ ਉਹ ਫੋਨ ਆਇਆ, ਕਹਿੰਦਾ ਪੰਦਰਾਂ ਹਜ਼ਾਰ ਦੇ ਦੇ। ਕਹਿੰਦਾ ਪਹਿਲਾਂ ਤੁਸੀਂ ਦਸ ਮੰਗਦੇ ਸੀ, ਹੁਣ ਪੰਜ ਕਾਹਦਾ ਮੰਗ ਰਹੇ ਹੋ? ਕਹਿੰਦਾ ਪੰਜ ਤੇ ਫੋਨ ਕਰਾਇਆ ਐਮ ਐਲ ਏ, ਮੈਂ ਨਹੀਂ ਦੇਣਾ ਉਹਨੂੰ। ਇਸ ਲਈ ਇਹਨਾਂ ਦੀ ਗੱਠ ਤੁੱਕ ਹੈ ਜਿਹੜੀ ਉਹ ਨਾਲ ਮਿਲੀ ਹੁੰਦੀ ਹੈ। ਇਹ ਨੈਟਵਰਕ ਜਦ ਤੱਕ ਸਾਡਾ ਕਰੈਕਟਰ, ਜਦ ਤੱਕ ਸਾਡੀ ਆਪਣੀ ਸੋਚ ਨਹੀਂ ਹੁੰਦੀ ਕਿ ਜਿੱਥੋਂ ਮੈਂ ਕਹਿੰਦਾ ਯੁੱਧ ਨਸ਼ਿਆਂ ਵਿਰੁੱਧ ਹੈ, ਇੱਕ ਇਮਾਨਦਾਰੀ ਵਿਰੁੱਧ ਵੀ ਕਰੋ ਬਈ, ਇਮਾਨਦਾਰੀ ਪੈਦਾ ਕਰੋ, ਜਿਹੜੇ ਕਰਪਟ ਲੋਕ ਨੇ ਉਹਨਾਂ ਨੂੰ ਮੂੰਹ ਨਾਲ। ਹੁਣ ਤੁਸੀਂ ਕਿਹਾ ਵੀ ਤਿੰਨ ਸਾਲ ਬਾਅਦ ਇਹਨਾਂ ਨੇ ਕਿਉਂ ਹੱਥ ਲਾਇਆ? ਤਿੰਨ ਸਾਲ ਬਾਅਦ ਤਾਂ ਹੁਣ ਹੱਥ ਲਾਇਆ ਕਿਉਂਕਿ ਵੋਟਾਂ ਨੇੜੇ ਆ ਗਈਆਂ, ਦੋ ਸਾਲ ਨੂੰ ਵੋਟਾਂ ਪੈਣੀਆਂ। ਹੁਣ ਇਹ ਪਹਿਲੇ ਹੀ ਆਏ ਸੀ, ਅਸੀਂ ਇੰਨੇ ਦਿਨਾਂ 'ਚ ਨਸ਼ਾ ਮੁਕਤ ਕਰ ਦਾਂਗੇ, ਅਸੀਂ ਇੰਨੇ ਦਿਨਾਂ ਦੇ ਵਿੱਚ ਬੇਅਦਬੀ ਦਾ ਇਨਸਾਫ ਕਰ ਦਾਂਗੇ, ਅਸੀਂ ਇੰਨੇ ਬੰਦਿਆਂ ਨੂੰ ਦੇ ਦਾਂਗੇ। ਉਹ ਤਿੰਨ ਸਾਲ 'ਚ ਕੀ ਹੋਇਆ? ਸਿਰਫ ਇਹਨਾਂ ਦੀ ਆਪਣੀ ਲੜਾਈ ਹੀ ਖਤਮ ਨਹੀਂ ਹੋਈ, ਇੱਕ ਦੂਏ ਦੀਆਂ ਪੈਰਾਂ। ਜਿਹੜੇ ਐਡੇ ਵੱਡੇ ਇਮਾਨਦਾਰ ਕਹਿੰਦੇ ਸੀ ਵੀ ਇਮਾਨਦਾਰੀ ਆਮ ਪਾਰਟੀ, ਦਿੱਲੀ 'ਚ ਕੀ ਹਾਲ ਹੋਇਆ? ਉਹ ਦਿੱਲੀ ਦੇ ਵਿੱਚ ਮੁੜ ਕੇ ਲੋਕਾਂ ਨੇ ਮੂੰਹ ਨਹੀਂ ਲਾਇਆ। ਹੁਣ ਇਹ ਪੰਜਾਬ ਦੇ ਵਿੱਚ ਦਿੱਲੀ ਵਾਲੀ ਟੀਮ ਸਾਰੀ ਆ ਗਈ ਹੈ। ਹੁਣ ਆ ਕੇ ਪੰਜਾਬ ਦੇ ਵਿੱਚ ਕੀ ਦਸ਼ਾ ਕੀ ਦਿਸ਼ਾ ਬਣਾਉਣਗੇ, ਇਹ ਤੁਹਾਡੇ ਸਾਹਮਣੇ ਹੀ ਹੈ। ਇਹ ਕੰਮ ਤਾਂ ਸਰਕਾਰ ਨੂੰ ਬਣਦੇ ਸਾਰ ਸ਼ੁਰੂ ਕਰਨਾ ਚਾਹੀਦਾ।
ਬਿਲਕੁਲ, ਤੇ ਨਾਲ ਹੀ ਖਾਨਪੁਰ ਸਾਹਿਬ ਆਪਾਂ ਗੱਲ ਕਰਾਂਗੇ ਲੁਧਿਆਣਾ ਦੀ ਜ਼ਿਮਨੀ ਚੋਣ ਹੋਣੀ ਹੈ ਲੁਧਿਆਣਾ ਪੱਛਮੀ ਦੀ, ਤਾਂ ਉਹਦੇ ਵਿੱਚ ਪਹਿਲਾਂ aam admi party ਨੇ sanjeev arora ਨੂੰ ਉਮੀਦਵਾਰ ਐਲਾਨਤਾ, ਉਸ ਤੋਂ ਬਾਅਦ ਕਾਂਗਰਸ ਪਾਰਟੀ ਨੇ bharat bhushan ashu ਨੂੰ ਵੀ ਬੀਤੀ ਸ਼ਾਮ ਐਲਾਨ ਕਰ ਦਿੱਤਾ। ਤਾਂ ਕਿਵੇਂ ਦੇਖਦੇ ਹੋ ਆਸ਼ੂ ਦੇ ਉੱਤੇ ਜਿਸ ਤਰੀਕੇ ਨਾਲ ਐਕਸ਼ਨ ਸੀ ਵਿਜੀਲੈਂਸ ਦੇ, ਕਦੇ ਈਡੀ ਦੇ, ਕਈ ਕਥਿਤ ਘਪਲਿਆਂ ਦੇ ਵਿੱਚ, ਤਾਂ ਜਿਹੜੇ ਬਾਕੀ ਉਮੀਦਵਾਰਾਂ ਦੇ ਮੁਕਾਬਲੇ ਤੁਹਾਨੂੰ ਆਸ਼ੂ ਕਿਵੇਂ ਲੱਗਦੇ ਨੇ, ਫਿੱਟ ਲੱਗਦੇ ਨੇ?
ਚੱਠਾ ਸਾਹਿਬ, ਭਾਰਤੀ ਕਾਂਗਰਸ ਨੇ bharat bhushan ashu ਨੂੰ ਆਪਣਾ ਕੈਂਡੀਡੇਟ ਬਣਾਇਆ। ਕੱਲ ਆਲ ਇੰਡੀਆ ਕਾਂਗਰਸ ਕਮੇਟੀ ਦੇ ਪ੍ਰਧਾਨ ਅਰਜਨ ਖੜਗੇ ਜੀ ਨੇ ਇੱਕ ਮੀਟਿੰਗ ਕਰਕੇ ਇਹ ਫੈਸਲਾ ਕੀਤਾ ਕਿ bharat bhushan ashu ਨੂੰ ਉੱਥੋਂ ਕੈਂਡੀਡੇਟ ਬਣਾਇਆ। ਉਹਦੀ ਹਰਮਨ ਪਿਆਰਤਾ ਬਹੁਤ ਵਧੀਆ। ਹਰਮਨ ਪਿਆਰਤਾ ਤਾਂ ਆਪਾਂ ਦੇਖ ਹੀ ਲਈ ਹੈ ਕਿ ਪਿੱਛੇ ਕਿੰਨੇ ਕੇਸ ਉਹਦੇ ਚੱਲੇ, ਕਿੰਨੀ ਦੇਰ ਉਹ ਜੇਲ੍ਹ ਵਿੱਚ ਰਹੇ, ਕਿੰਨੇ ਬੰਦੇ ਹੋਰ ਹੋਏ। ਪਰ ਇਹ ਰਾਤ ਦੇ ਹਮਾਮ ਦੇ ਵਿੱਚ ਸਾਰੇ ਹੀ ਨੰਗੇ ਆ। ਕਿਸੇ ਪਾਰਟੀ ਦੇ ਵਿੱਚ ਬਹੁਤ ਹੀ ਘੱਟ ਦੁੱਧ ਧੋਤੇ ਹੋਣਗੇ, ਬਾਕੀ ਸਾਰੇ ਜਿੱਥੇ ਚੋਰ ਉਚੱਕਾ ਚੌਧਰੀ ਤੇ ਗੁੰਡੀ ਰਨ ਪ੍ਰਧਾਨ ਹੋਵੇ, ਉੱਥੇ ਆਪਾਂ ਕਿਸੇ ਨੂੰ ਕੀ ਕਹਾਂਗੇ? ਉਹਨਾਂ ਨੂੰ ਬੰਦੇ ਉਦਾਂ ਦੇ ਮਿਲਣਗੇ, ਹੋਰ ਇਹਨਾਂ ਕੋਲ ਇਮਾਨਦਾਰ ਕਿੱਥੋਂ ਲਿਆਉਣਗੇ ਇਹ? ਇਹਨਾਂ ਕੋਲ ਕੋਈ ਬੀਜੇਪੀ ਵਾਲੀ ਉਹ ਤਾਂ ਡਿਟਰਜੈਂਟ ਪਾਊਡਰ ਹੈ ਨਹੀਂ ਵੀ ਜਿਹੜੀ ਮਰਜ਼ੀ ਪਾਰਟੀ ਦਾ ਕਰਪਟ ਬੰਦਾ ਆਪਣੇ 'ਚ ਰਲਾ ਲਓ, ਉਹ ਜਦੋਂ ਪਾਰਟੀ 'ਚ ਰਲ ਗਿਆ ਉਹਨੂੰ ਕਹਿੰਦੇ ਬੜਾ ਦੁੱਧ ਧੋਤਾ ਜੀ, ਪਤਾ ਨਹੀਂ ਕਿਹੜਾ ਡਿਟਰਜੈਂਟ ਹੈ। ਇਸ ਲਈ ਮੈਂ ਸ਼ਾਇਦ ਸਮਝਦਾ ਵੀ ਹੁਣ ਕਾਂਗਰਸ ਨੂੰ ਵੀ ਇਦਾਂ ਦਾ ਪਾਊਡਰ ਲਿਆਉਣਾ ਚਾਹੀਦਾ ਹੈ, aam admi party ਨੂੰ। ਹੁਣ ਜਿਹੜਾ ਇੱਥੇ ਇਹਦੇ ਮੁਕਾਬਲੇ ਆਸ਼ੂ ਦੇ sanjeev arora, ਜਿਹੜੇ ਕਿ ਬਹੁਤ ਵੱਡੇ ਇੰਡਸਟਰੀਅਲ ਸਟੇਟ ਨੇ, ਉਹ ਰਾਜ ਸਭਾ ਦੇ ਮੈਂਬਰ ਬਣਾ ਕੇ ਇਹਨਾਂ ਨੂੰ ਭੇਜਿਆ ਸੀ। ਜਿਹੜੇ ਰਾਜ ਸਭਾ ਦੇ ਪਿੱਛੇ ਮੈਂਬਰ ਬਣਾਏ ਸੀ ਪੰਜ, ਉਹਨਾਂ ਦੇ ਵਿੱਚੋਂ ਇੱਕ ਸਿਰਫ ਸੀਂਚੇਵਾਲ ਹੀ ਪੰਜਾਬ ਦੇ ਸਨ, ਬਾਕੀ ਸਾਰੇ ਹੀ ਬਾਹਰ ਦੇ ਇੰਡਸਟਰੀ ਵਾਲੇ ਬੜੇ ਬੜੇ ਲੋਕ, ਧਨਾਢ ਲੋਕ ਸਨ। ਆਮ ਆਦਮੀ ਪਾਰਟੀ, ਆਮ ਪਾਰਟੀ ਨਹੀਂ ਕਹਾਂਗੇ, ਇਹ ਤਾਂ ਖਾਸ ਪਾਰਟੀ ਕਹਾਂਗੇ। ਹੁਣ ਕਿਉਂਕਿ ਇਹ ਉਹ ਮੈਂਬਰ ਪਾਰਲੀ ਰਾਜ ਸਭਾ ਦੇ ਮੈਂਬਰ ਸੀ, ਰਾਜ ਸਭਾ ਦਾ ਮੈਂਬਰ ਕਰਕੇ ਦਿੱਲੀ ਦੇ ਵਿੱਚ ਸਵਾਲ ਉਠਾਉਂਦੇ ਸੀ। ਉਧਰ ਕੇਜਰੀਵਾਲ ਜੀ ਵਿਹਲੇ ਹੋ ਗਏ ਨੇ ਦਿੱਲੀ ਦੇ ਵਿੱਚੋਂ, ਉਹਨਾਂ ਕੋਲ ਕੋਈ ਮਹਿਕਮਾ ਨਹੀਂ, ਕੋਈ ਸਰਕਾਰ ਨਹੀਂ, ਕੋਈ। ਉਹ ਕਹਿੰਦੇ ਜਿਹੜੇ ਬੰਦੇ ਨੂੰ ਇੱਕ ਵਾਰ ਚੌਧਰ ਦਾ ਚਸਕਾ ਪੈ ਜਾਓ, ਚੌਧਰ ਬਿਨਾਂ ਰਹਿ ਨਹੀਂ ਸਕਦਾ, ਜਿੱਦਾਂ ਕਹਿੰਦੇ ਜਿਹਦੇ ਮੂੰਹ ਨੂੰ ਖੂਨ ਲੱਗ ਜਾਓ, ਖੂਨ ਬਿਨਾਂ ਰਹਿ। ਇਸ ਲਈ ਹੁਣ ਕੇਜਰੀਵਾਲ ਜੀ ਨੇ ਇਹ ਸੋਚਿਆ ਵੀ ਕਿਉਂ ਨਾ ਪੰਜਾਬ ਤੋਂ ਰਾਜ ਸਭਾ ਦਾ ਮੈਂਬਰ ਲੁਧਿਆਣੇ ਤੋਂ ਬਣ ਕੇ ਜਾਈਏ। ਲੁਧਿਆਣੇ ਦਾ ਜਿਹੜਾ ਰਾਜ ਸਭਾ ਮੈਂਬਰ ਹੈ, ਜੇ ਕਿ ਉਹਦਾ ਇਹਨਾਂ ਦੇ ਹੱਥ ਠੋਕੇ ਨੇ, ਇਹਨਾਂ ਨੇ ਬਣਾਏ ਨੇ, ਵੀ ਉਹਨਾਂ ਤੋਂ ਰਿਜ਼ਾਈਨ ਲੈ ਕੇ ਉਹਨੂੰ ਐਮਐਲਏ ਖੜਾ ਕਰ ਦਿਓ, ਉਹ ਐਮਐਲਏ ਦੀ ਇਲੈਕਸ਼ਨ ਲੜੂਗਾ, ਜਿੱਤੇ ਹਾਰੇ ਜੋ ਮਰਜ਼ੀ ਹੋਵੇ, ਮੈਂ ਤਾਂ ਰਾਜ ਸਭਾ ਚਲੇ ਜਾਊਂਗਾ, ਘੱਟ ਤੋਂ ਘੱਟ ਮੈਨੂੰ ਸਿਕਿਉਰਿਟੀ ਵੀ ਮਿਲੂਗੀ, ਮੈਨੂੰ ਸਾਰਾ ਕੁਝ ਮਿਲੂਗਾ, ਸਾਰਾ ਕੁਝ ਹੋਊਗਾ। ਇਸ ਲਈ ਜਿਹੜੇ ਸਿਆਸੀ ਲੋਕ ਨੇ,
ਖਾਲਸਾ ਸਾਹਿਬ, ਮੰਨ ਲਓ ਜੇ ਨਹੀਂ ਮੰਨ ਲਓ ਜੇ ਨਹੀਂ ਕੋਈ ਇਦਾਂ ਦੀ ਗੱਲ ਹੋ ਜਾਂਦੀ ਹੈ, ਨਹੀਂ ਜਿੱਤਦੇ ਹੈਗੇ ਆਮ ਆਦਮੀ ਪਾਰਟੀ ਦੇ ਉਮੀਦਵਾਰ, ਤਾਂ ਫਿਰ ਹਾਲਾਤ ਕੀ ਰਹਿਣਗੇ? ਫਿਰ ਮਤਲਬ ਕਿਸ ਤਰੀਕੇ ਨਾਲ ਜਿਹੜਾ ਜ਼ਿਕਰ ਹੁੰਦਾ ਕਿ ਅਰਵਿੰਦ ਕੇਜਰੀਵਾਲ ਉੱਥੋਂ ਰਾਜ ਸਭਾ ਮੈਂਬਰ ਬਣਨਗੇ, ਤਾਂ ਫਿਰ ਕਿਵੇਂ ਬਣਨਗੇ ਜੇ ਉਹ ਹਾਰ ਜਾਂਦੇ ਨੇ?
ਦੇਖੋ ਚੱਠਾ ਸਾਹਿਬ, ਇਹ ਪਬਲਿਕ ਹੈ ਸਭ ਜਾਣਤੀ ਹੈ, ਅੱਛੇ ਬੁਰੇ ਕੋ ਇਹ ਹੀ ਅੱਛੀ ਤਰ੍ਹਾਂ ਪਹਿਚਾਨਤੀ। ਹੁਣ ਦਿੱਲੀ ਦਿੱਲੀ ਚ Delhi model, Delhi model, Delhi model ਲਿਆਉਂਦੇ ਸੀਗੇ।
ਹੂੰ।
ਦਿੱਲੀ ਮਾਡਲ ਦਾ ਕੀ ਹੋਇਆ? ਉਹ ਮਾਡਲ ਹੀ ਢਹਿ ਢੇਰੀ ਹੋ ਗਿਆ। ਹੁਣ ਦਿੱਲੀ ਮਾਡਲ ਵਾਲੇ ਭੱਜ ਕੇ ਪੰਜਾਬ ਵੱਲ ਵੜੇ। ਹੁਣ ਕਿਹੜਾ ਮਾਡਲ ਕਹਿਣਗੇ ਉੱਥੇ ਉਰੇ? ਹੁਣ ਦਿੱਲੀ ਵਾਲਾ ਕਹਿਣਗੇ, ਦਿੱਲੀ ਵਾਲਾ ਮਾਡਲ ਕਹਿਣਗੇ ਤੁਸੀਂ ਸ਼ਰਾਬ ਦੇ ਐਕਸਾਈਜ਼ ਦੇ ਵਿੱਚ ਤਾਂ ਸਾਰੇ ਜਿਹੜੇ ਤੁਸੀਂ ਚਾਰ ਪੰਜ ਆਏ ਹੋ, ਤੁਹਾਡੇ ਉੱਤੇ ਕੇਸ ਬਣੇ ਹੋਏ ਨੇ, ਅੰਦਰ ਰਹੇ, ਉਰੇ ਮਾਡਲ ਕਿਹੜਾ? ਇਸ ਲਈ ਹੁਣ ਮਾਡਲ ਮੂਡਲ ਇਹਨਾਂ ਕੋਲ ਕੋਈ ਨਹੀਂ, ਸਿਰਫ ਤਾਂ ਹੁਣ ਸੱਤਾ ਦਾ ਆਨੰਦ ਭੋਗਣ ਦੀ ਗੱਲ ਹੈ ਵੀ ਕਿਵੇਂ ਨਾ ਕਿਵੇਂ ਸੱਤਾ ਦੀ ਪੌੜੀਆਂ ਚੜ੍ਹ ਕੇ ਆਨੰਦ ਮਾਣੀਏ ਪਾਰਲੀਮੈਂਟ ਦੇ ਮੈਂਬਰ ਰਾਜ ਸਭਾ ਦਾ, ਕਿਉਂਕਿ ਰਾਜ ਸਭਾ ਨੂੰ ਪੰਜ ਕਰੋੜ ਰੁਪਈਆ ਖਰਚਣ ਨੂੰ ਮਿਲਦਾ, ਹੋਰ ਸਹੂਲਤਾਂ ਮਿਲਦੀਆਂ, ਲੱਖਾਂ ਦੀ ਤਨਖਾਹ ਮਿਲਦੀ ਹੈ, ਹਰ ਤਰ੍ਹਾਂ ਦੇ ਹੁੰਦੇ ਨੇ। ਇਹ ਉਹ ਆਨੰਦ ਲੈਣ ਲਈ ਆਉਂਦੇ ਨੇ, ਇਹਨਾਂ ਲੋਕਾਂ ਦੇ ਹਿੱਤਾਂ ਵਾਸਤੇ ਕੋਈ ਨਹੀਂ। ਜਦ ਤੱਕ ਸਾਡਾ ਨੈਸ਼ਨਲ ਕਰੈਕਟਰ ਨਹੀਂ ਬਣਦਾ, ਜਦ ਤੱਕ ਬਾਹਰਲੇ ਦੇਸ਼ਾਂ ਵਾਂਗੂ ਉਹ ਲੋਕ ਅੱਗੇ ਨਹੀਂ ਆਉਂਦੇ ਜਿਹੜੇ ਕਹਿਣਗੇ ਵੀ ਹਾਂ ਕਿ ਮੈਂ ਜੇ ਆਇਆ ਇੱਕ ਲੋਕਾਂ ਦਾ ਸੇਵਾਦਾਰ ਬਣ ਗਿਆ, ਮੈਂ ਬਿਜ਼ਨਸ ਕਰਨ ਨਹੀਂ ਆਇਆ, ਮੈਂ ਪੈਸਾ ਕਮਾਉਣ ਨਹੀਂ ਆਇਆ, ਮੈਂ ਕੋਈ ਆਪਣੀ ਕੋਠੀਆਂ ਆਲੀਸ਼ਾਨ ਬੰਗਲੇ ਜਾਂ ਅੱਛੀਆਂ ਲਗਜ਼ਰੀ ਕਾਰਾਂ 'ਚ ਘੁੰਮਣ ਨਹੀਂ ਆਇਆ। ਹੁਣ ਦੇਖੋ ਉੱਥੇ ਦੇ ਕਈ ਮੰਤਰੀ ਕੈਨੇਡਾ ਅਮਰੀਕਾ ਦੇਖ ਲਓ, ਉਹ ਡਿਊਟੀ ਤੋਂ ਬਾਅਦ ਨਹੀਂ ਹੁੰਦਾ, ਆਪਣੀ ਗੱਡੀ ਦੇ ਉੱਤੇ ਜਾਂ ਆਪਣੇ ਸਾਈਕਲ ਤੇ ਵੀ ਮੈਂ ਦੇਖਿਆ ਕਈ ਮੰਤਰੀ ਪੋਸਟਰ ਦੇਖੀਆਂ ਸਬਜ਼ੀਆਂ ਖਰੀਦਦੇ ਦੇਖੇ। ਲੇਕਿਨ ਇੱਥੇ ਇੱਕ ਐਮ ਐਲ ਏ ਬਣ ਜੇ, ਐਮ ਐਲ ਏ ਬਣ ਕੇ ਚਾਹੇ ਉਹ ਅਗਲੀ ਵਾਰ ਨਾ ਵੀ ਹੋਵੇ ਤਾਂ ਵੀ ਉਹਦੇ ਕੋਲ ਦਸ ਦਸ ਪੰਦਰਾਂ ਪੰਦਰਾਂ ਸਿਕਿਉਰਿਟੀ ਹੋਊਗੀ, ਕੋਠੀਆਂ ਹੋਣਗੀਆਂ, ਸੱਤਰ ਅੱਸੀ ਅੱਸੀ ਹਜ਼ਾਰ ਰੁਪਈਆ ਉਹਨੂੰ ਪੈਨਸ਼ਨ ਮਿਲੂਗੀ, ਫਿਰ ਘਰ ਦੇ ਖਰਚੇ ਮਿਲਣਗੇ। ਇਹ ਬਿਲਕੁਲ ਗੱਲ ਬੰਦ ਹੋਣਾ ਚਾਹੀਦਾ। ਜਿਹੜੇ ਸਿਆਸੀ ਲੋਕ ਨੇ ਇਹਨਾਂ ਦੀ ਪੈਨਸ਼ਨ ਬੰਦ ਹੋਣੀ ਚਾਹੀਦੀ। ਜਦੋਂ ਇੱਕ ਚਾਲੀ ਨੌਕਰੀ ਕਰਕੇ ਅਠਵੰਜਾ ਸਾਲ ਰਿਟਾਇਰ ਹੁੰਦਾ, ਉਹਨੂੰ ਇੰਨੇ ਸਾਲ ਕੰਮ ਕਰਨ ਤੋਂ ਮਿਲਦੀ ਹੈ। ਇਹ ਜੇ ਇੱਕ ਵਾਰ ਐਮ ਐਲ ਏ ਬਣ ਜੇ, ਐਮ ਪੀ ਬਣ ਜੇ, ਕੋਈ ਬਣ ਜੇ, ਉਹਦੀ ਕਿੰਨੀ ਕਿੰਨੀ ਪੈਨਸ਼ਨ ਹੁੰਦੀ ਹੈ। ਜਦੋਂ ਇਹ ਬਣ ਕੇ ਹੀ ਸੇਵਾਦਾਰ ਆਏ ਨੇ, ਇੱਕ ਤਾਂ ਪਬਲਿਕ ਦੇ ਸੇਵਾਦਾਰ ਨੇ, ਫਿਰ ਇਹਨੂੰ ਪੈਨਸ਼ਨ ਕਾਹਦੀ? ਫਿਰ ਇਹਨਾਂ ਨੂੰ ਇੰਨੀ ਇੰਨੀ ਸਿਕਿਉਰਿਟੀ ਆ, ਲੋਕਾਂ ਦੇ ਸੇਵਾਦਾਰ ਨੇ, ਲੋਕ ਕੀ ਮਾਰ ਦੇਣਗੇ ਇਹਨਾਂ ਨੂੰ?
ਇਹਨਾਂ ਨੂੰ ਕੁੱਟਣਗੇ ਫੜ ਕੇ, ਤੁਸੀਂ ਸੇਵਾਦਾਰ ਹੋ ਲੋਕਾਂ ਦੇ। ਇਸ ਲਈ ਇਹ ਜਿਹੜੀ ਪਰੰਪਰਾ ਇਹ ਬੰਦ ਹੋਣੀ ਚਾਹੀਦੀ ਹੈ। ਬਾਕੀ ਲੋਕ ਸਭ ਸਿਆਣੇ ਨੇ, ਅਜੇ ਤੱਕ ਸੀਟ ਦੇ ਉੱਤੇ ਬਾਕੀ ਪਾਰਟੀਆਂ ਐਲਾਨ ਨਹੀਂ ਕੀਤਾ।
ਹੂੰ
ਅਜੇ ਭਾਰਤੀ ਜਨਤਾ ਪਾਰਟੀ ਨੇ ਵੀ ਆਪਣੇ ਪੱਤੇ ਨਹੀਂ ਖੋਲ੍ਹੇ ਹੈਗੇ, ਅਕਾਲੀ ਦਲ ਨੇ ਨਹੀਂ ਖੋਲ੍ਹੇ ਹੈਗੇ, ਔਰ ਹੋਰ ਪਾਰਟੀਆਂ ਉਹਨਾਂ ਨੇ ਵੀ ਖੋਲ੍ਹੇ, ਆਜ਼ਾਦਾਂ ਨੇ ਵੀ ਬਹੁਤ ਆਉਣਾ। ਅਜੇ ਜਦੋਂ ਸਮਾਂ ਭਖੇਗਾ, ਮੈਦਾਨ ਭਖੇਗਾ, ਤੁਸੀਂ ਆਪੇ ਦੱਸੋਗੇ ਹਾਂ ਵੀ ਕਿਹਦੇ ਹੱਕ ਦੇ ਵਿੱਚ ਲੋਕਾਂ ਦੀ ਆਵਾਜ਼ ਹੈ ਜਿਹੜੀ ਉਹ ਜਾ ਰਹੀ।
ਬਿਲਕੁਲ ਖਾਨ ਸਾਹਿਬ, ਬਹੁਤ ਬਹੁਤ ਤੁਹਾਡਾ ਧੰਨਵਾਦ ਪ੍ਰੋਗਰਾਮ 'ਚ ਕੀਮਤੀ ਸਮਾਂ ਦੇਣ ਲਈ।
ਚੱਠਾ ਸਾਹਿਬ, ਤੁਹਾਡਾ ਵੀ ਧੰਨਵਾਦ, ਸਰੋਤਿਆਂ ਦਾ ਵੀ ਧੰਨਵਾਦ। ਮੈਂ ਧੰਨਵਾਦੀ ਹਾਂ ਸਰੋਤਿਆਂ ਦਾ, ਬੜੇ ਮੈਨੂੰ ਫੋਨ ਆਏ ਸੀ, ਕਹਿੰਦੇ ਕੀ ਗੱਲ ਤੁਸੀਂ ਅੱਜ ਕੱਲ੍ਹ ਆ ਨਹੀਂ ਰਹੇ। ਮਹਾਂਵੀਰ ਰੁਝੇਵਿਆਂ ਦੇ ਵਿੱਚ ਨੇ ਚੱਠਾ ਸਾਹਿਬ, ਇਸ ਕਰਕੇ ਉਧਰੋਂ ਥੋੜ੍ਹੇ ਜਿਹੇ ਵਿਹਲੇ ਹੋਣਗੇ, ਜ਼ਰੂਰ ਤੁਹਾਡੀ ਅਸੀਂ ਕਚਹਿਰੀ ਦੇ ਵਿੱਚ ਹਾਜ਼ਰ ਹੋਵਾਂਗਾ। ਸਾਰੇ ਸਰੋਤਿਆਂ ਨੂੰ ਮੁੜ ਕੇ ਫਿਰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ।
ਬਿਲਕੁਲ, ਤਾਂ ਸਾਡੇ ਨਾਲ ਸਾਨੂੰ ਕਿ ਸਿੱਖ ਬੁੱਧੀਜੀਵੀ ਤੇ ਸਿਆਸੀ ਮਾਹਿਰ ਸਰਦਾਰ preetam singh khanpur Bareng ਸਾਹਿਬ, ਜਿਨ੍ਹਾਂ ਨੇ ਬੜੇ ਹੀ ਵਧੀਆ ਢੰਗ ਨਾਲ ਤਮਾਮ ਖਬਰਾਂ ਤੇ ਵਿਚਾਰਾਂ ਦੀ ਰੋਸ਼ਨੀ ਪਾਈ ਹੈ। ਉਮੀਦ ਕਰਦੇ ਹਾਂ ਦਰਸ਼ਕ ਪ੍ਰੋਗਰਾਮ ਅਗਲੀ ਤਰ੍ਹਾਂ ਪਸੰਦ ਕਰਨਗੇ। ਦਿਓ ਇਜਾਜ਼ਤ, ਧੰਨਵਾਦ।